ਰਾਤ 1 ਵਜੇ ਦਾ ਵਕਤ ਆ ਜੀ, ਹੁਣ ਸ਼ੂਟ ਕਰ ਰਹੀ ਹਾਂ ਮੈਂ story. ਮੈਚ ਦੇਖ ਰਹੀ ਸੀ ਵੂਮਨਸ ਵਰਲਡ ਕੱਪ। ਇਹ ਜਿੱਤ ਬਹੁਤ ਬਹੁਤ ਮਾਇਨੇ ਰੱਖਦੀ ਹੈ, ਬਹੁਤ ਹੀ ਜ਼ਿਆਦਾ। ਸਭ ਨੂੰ ਬਹੁਤ ਮੁਬਾਰਕ। ਬੜਾ ਮਾਣ ਦਿਵਾਇਆ ਇਹਨਾਂ ਧੀਆਂ ਨੇ, ਬੜੇ ਇਮੋਸ਼ਨਸ ਲਏ ਨੇ ਸਾਡੇ ਇਹਨਾਂ ਨੇ। ਲਫ਼ਜ਼ ਨਹੀਂ ਮੇਰੇ ਕੋਲ। ਸੋ ਅੱਜ ਦੀ ਸੱਚੀ story ਤੇ ਆਉਂਦੇ ਹਾਂ। 28 ਸਾਲਾਂ ਦਾ Seerat Singh Delhi ਦੇ ਸ਼ਾਹਦਰਾ 'ਚ ਰਹਿੰਦਾ ਹੁੰਦਾ। ਨਾਮ ਬਦਲਿਆ ਮੈਂ, ਪਰ ਕਹਾਣੀ ਸੱਚੀ ਹੈ। ਕਿਸੇ ਦੇ ਕਰੈਕਟਰ ਤੇ ਚਿੱਕੜ ਸੁੱਟਣਾ ਮੰਤਵ ਨਹੀਂ, ਪਰ ਇੱਕ ਵੀਡੀਓ ਰੈਫਰੈਂਸ ਮੁਤਾਬਕ Seerat Singh ਇੱਕ ਨੰਬਰ ਦਾ ਅਯਾਸ਼ ਤੇ ਬੇਸ਼ਰਮ ਕਿਸਮ ਦਾ ਬੰਦਾ ਹੁੰਦਾ। ਉਹ Delhi ਦੀ ਟਰਾਂਸਪੋਰਟ ਕਾਰਪੋਰੇਸ਼ਨ 'ਚ ਨੌਕਰੀ ਕਰਦਾ ਹੁੰਦਾ ਹੈ। ਔਰਤਾਂ ਤੇ ਉਹ ਇਦਾਂ ਬਦਲਦਾ ਹੁੰਦਾ ਹੈ ਜਿਵੇਂ ਕੱਪੜੇ। ਕਿਸੇ ਇੱਕ ਜਨਾਨੀ ਨਾਲ ਰਹਿਣਾ ਪਹਿਲਾਂ, ਮਨ ਭਰਿਆ ਤਾਂ ਦੂਜੀ ਦੀ ਤਲਾਸ਼ 'ਚ ਹੋ ਜਾਣਾ, ਫਿਰ ਦੂਜੀ ਤੋਂ ਬੋਰ ਹੋਏ ਤਾਂ ਤੀਜੀ ਨੂੰ ਆਪਣੇ ਜਾਲ 'ਚ ਫਸਾ ਲੈਣਾ। ਪਤਾ ਨਹੀਂ ਕਿੱਦਾਂ, ਪਰ ਇਸ ਦੀ ਐਕਸਪਰਟੀਜ਼ ਹੁੰਦੀ ਆ ਇਸ ਘਟੀਆਪੁਣੇ 'ਚ ਤੇ ਜਨਾਨੀਆਂ ਵੀ ਪਤਾ ਨਹੀਂ ਕਿਸ ਤਰ੍ਹਾਂ ਇਸ ਦੀਆਂ ਗੱਲਾਂ ਵਿੱਚ ਆ ਜਾਂਦੀਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। 2014 ਦਾ ਇਹ ਪੂਰਾ ਮਾਮਲਾ ਹੈ। ਇਸ ਤੋਂ 2 ਸਾਲ ਪਹਿਲਾਂ Seerat Singh ਦਾ ਵਿਆਹ ਫ਼ਤਹਿਗੜ੍ਹ ਸਾਹਿਬ ਦੀ ਖੁਸ਼ਦੀਪ ਨਾਲ ਹੋਇਆ ਹੁੰਦਾ। 22 ਸਾਲ ਦੀ ਖੁਸ਼ਦੀਪ ਬਹੁਤ ਸੋਹਣੀ ਹੁੰਦੀ ਹੈ ਤੇ ਉਹਨੂੰ ਲੱਗਦਾ ਹੁੰਦਾ ਹੈ ਕਿ ਵਿਆਹ ਤੋਂ ਬਾਅਦ ਉਹ Punjab ਤੋਂ Delhi ਜਾਊਗੀ ਤੇ ਉੱਥੇ ਉਹ ਸਵਾਰ ਕੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰੂਗੀ Seerat Singh ਦੇ ਨਾਲ। ਤੇ ਪਹਿਲਾ ਮਹੀਨਾ ਇਦਾਂ ਹੁੰਦਾ ਵੀ ਹੈ। ਇਸ ਦੀਆਂ ਤਲੀਆਂ ਹੇਠ ਹੱਥ ਰੱਖਦਾ ਹੈ Seerat Singh, ਇਹਨੂੰ ਬਹੁਤ ਪਿਆਰ ਕਰਦਾ ਹੈ, ਪਰ 1-2 ਮਹੀਨਿਆਂ 'ਚ ਹੀ ਸਭ ਬਦਲ ਜਾਂਦਾ ਹੈ। ਉਸ ਦਾ ਮਨ ਭਰ ਜਾਂਦਾ ਹੈ ਆਪਣੀ ਹੀ ਘਰਵਾਲੀ ਤੋਂ, ਜਿਵੇਂ ਬਾਕੀ ਜਨਾਨੀਆਂ ਤੋਂ ਭਰਦਾ ਹੁੰਦਾ ਹੈ। ਅਜੇ ਵਿਆਹ ਨਵਾਂ ਹੀ ਹੁੰਦਾ ਹੈ, ਪਰ Seerat Singh ਘਰੇ ਲੇਟ ਆਉਂਦਾ ਹੈ ਜਾਂ ਕਦੀ ਤਾਂ ਆਉਂਦਾ ਵੀ ਨਹੀਂ। ਆਪਣੇ ਲੇਟ ਆਉਣ ਬਾਰੇ ਜਾਂ ਨਾ ਆਉਣ ਬਾਰੇ ਉਹ ਕਦੀ ਵੀ ਖੁਸ਼ਦੀਪ ਨੂੰ ਇਨਫੋਰਮ ਨਹੀਂ ਕਰਦਾ। ਉਹ ਉਡੀਕਦੀ ਰਹਿੰਦੀ ਸਾਰੀ ਰਾਤ, ਪਰ ਇਹ ਅਯਾਸ਼ੀਆਂ 'ਚ ਡੁੱਬਾ ਰਹਿੰਦਾ। ਜਦੋਂ ਘਰੇ ਆਉਂਦਾ ਤਾਂ ਬਹੁਤ ਵਾਰ ਉਸ ਦੀ ਸ਼ਰਟ ਤੇ ਲਿਪਸਟਿਕ ਦੇ ਨਿਸ਼ਾਨ ਜਾਂ ਲੇਡੀਜ਼ ਪਰਫਿਊਮ ਦੀ ਖੁਸ਼ਬੂ, ਕਦੀ ਕੁਝ ਕਦੀ ਕੁਝ ਖੁਸ਼ਦੀਪ ਨੂੰ ਦਿਖ ਹੀ ਜਾਂਦਾ, ਜੋ ਉਹਨੂੰ ਦੁਖੀ ਕਰ ਦਿੰਦਾ। ਵਿਰੋਧ ਕਰਦੀ ਤਾਂ ਕਲੇਸ਼ ਹੁੰਦਾ। Seerat Singh ਨੂੰ ਕੋਈ ਮਤਲਬ ਨਹੀਂ ਹੁੰਦਾ ਕਿ ਖੁਸ਼ਦੀਪ ਕੀ ਫੀਲ ਕਰ ਰਹੀ ਹੈ, ਖੁਸ਼ ਹੈ ਕਿ ਦੁਖੀ ਹੈ। ਖੁਸ਼ਦੀਪ ਦੇ ਵੀ ਹੁਣ ਬਸ ਨਾਮ 'ਚ ਹੀ ਖੁਸ਼ ਰਹਿ ਗਿਆ ਹੁੰਦਾ, ਬਾਕੀ ਉਸ ਦੀ ਜ਼ਿੰਦਗੀ ਬਿਲਕੁਲ ਉਦਾਸ ਤੇ ਨੀਰਸ ਜਿਹੀ ਹੋ ਜਾਂਦੀ ਹੈ। ਉਸਨੇ ਸੋਚਿਆ ਵੀ ਨਹੀਂ ਹੁੰਦਾ ਕਿ ਉਸ ਨਾਲ ਵਿਆਹ ਤੋਂ ਬਾਅਦ ਆਹ ਸਭ ਹੋਏਗਾ। ਘਰ ਵਾਲੀ ਸਾਰਾ ਕੁਝ ਸਹਿ ਸਕਦੀ ਹੈ, ਪਰ ਆਪਣੇ ਪਾਰਟਨਰ ਨੂੰ ਕਿਸੇ ਹੋਰ ਨਾਲ ਬਰਦਾਸ਼ਤ ਕਰਨਾ ਉਸ ਲਈ ਬਹੁਤ ਬਹੁਤ ਔਖਾ ਹੁੰਦਾ ਹੈ।
ਇੱਕ ਨਕੁਲ ਨਾਂ ਦਾ ਮੁੰਡਾ ਹੁੰਦਾ ਜੀ, ਜੋ Seerat Singh ਦਾ ਦੋਸਤ ਹੁੰਦਾ ਹੈ। ਉਹ ਸ਼ਹਾਦਰਾ 'ਚ ਹੀ ਰਹਿੰਦਾ ਹੁੰਦਾ ਹੈ ਤੇ ਕਨੌਟ ਪਲੇਸ 'ਚ ਉਸ ਦੀ ਟਰੈਵਲ ਏਜੰਸੀ ਹੁੰਦੀ ਹੈ, ਉਹ ਚਲਾਉਂਦਾ ਹੁੰਦਾ ਉਹ। 7 ਸਾਲ ਪੁਰਾਣੀ ਹੁੰਦੀ ਹੈ ਨਕੁਲ ਦੀ ਤੇ Seerat Singh ਦੀ ਯਾਰੀ। ਨਕੁਲ ਨੂੰ ਖੁਸ਼ਦੀਪ ਨਾਲ ਹਮਦਰਦੀ ਹੁੰਦੀ ਹੈ। ਇਹਨਾਂ 'ਚ ਕੋਈ ਗਲਤ ਰਿਸ਼ਤਾ ਨਹੀਂ ਹੁੰਦਾ, ਪਰ ਜਦੋਂ ਵੀ ਉਹ ਖੁਸ਼ਦੀਪ ਨੂੰ ਉਦਾਸ ਰੋਂਦਿਆਂ ਦੇਖਦਾ ਤਾਂ ਉਹਨੂੰ ਦੁੱਖ ਹੁੰਦਾ। ਉਹ ਇਹ ਕਹਿ ਕੇ ਖੁਸ਼ਦੀਪ ਨੂੰ ਦਿਲਾਸਾ ਦਿੰਦਾ ਕਿ ਜਵਾਨੀ ਦਾ ਉਫਾਨ ਹੈ, ਹਮੇਸ਼ਾ ਨਹੀਂ ਰਹਿੰਦਾ, ਆਉਣਾ ਤਾਂ ਉਹਨੇ ਘਰੇ ਹੀ ਹੈ, ਬਾਹਰ ਜੋ ਮਰਜ਼ੀ ਕਰੇ। ਨਾਲੇ ਉਹ ਖੁਸ਼ਦੀਪ ਨੂੰ ਕਹਿੰਦਾ ਕਿ ਤੁਸੀਂ ਬੱਚਾ ਪਲਾਨ ਕਰੋ, ਚੀਜ਼ਾਂ ਸਹੀ ਹੋਣਗੀਆਂ ਉਸ ਤੋਂ ਬਾਅਦ, ਤੇ ਰੱਬ ਜੇ ਧੀ ਦੀ ਦਾਤ ਦੇ ਦੇ ਤਾਂ ਸੀਰਤ ਨੂੰ ਮੱਤ ਵੀ ਪਊ, ਧੀ ਦਾ ਪਿਓ ਹੋਣਾ ਬੜਾ ਕੁਝ ਬਦਲ ਦਿੰਦਾ ਹੈ। ਪਰ ਟਰਾਈ ਕਰਨ ਤੋਂ ਬਾਅਦ ਵੀ ਖੁਸ਼ਦੀਪ ਕਨਸੀਵ ਨਹੀਂ ਕਰ ਪਾ ਰਹੀ ਹੁੰਦੀ। ਇਦਾਂ ਹੀ ਦਿਨ ਨਿਕਲ ਰਹੇ ਸਨ। ਖੁਸ਼ਦੀਪ ਦੀ ਉਦਾਸੀ, ਨਕੁਲ ਦੇ ਦਿਲਾਸੇ ਤੇ Seerat Singh ਦੇ ਕਾਰੇ ਸਭ ਜਾਰੀ ਸਨ। ਇੱਕ ਦਿਨ ਸੰਨ 2013 'ਚ ਇੱਕ ਮੈਰਿਡ ਲੇਡੀ ਨਾਲ ਜ਼ਬਰਦਸਤੀ ਦੇ ਇਲਜ਼ਾਮ 'ਚ Seerat Singh ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਖੁਸ਼ਦੀਪ ਨਕੁਲ ਨੂੰ ਫੋਨ ਕਰਕੇ ਆ ਦੱਸਦੀ ਹੈ। ਨਕੁਲ ਉਸੇ ਵੇਲੇ ਘਰ ਆ ਜਾਂਦਾ ਹੈ। ਖੁਸ਼ਦੀਪ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਹੈ, ਵਾਲ ਵਿਖਰੇ, ਅੱਖਾਂ ਸੁੱਜੀਆਂ। ਨਕੁਲ ਉਹਨੂੰ ਸਾਂਭਦਾ ਹੈ ਤੇ ਆਪਣੀ ਕਾਰ 'ਚ ਬਿਠਾ ਕੇ ਉਹਨੂੰ ਸ਼ਹਾਦਰਾ ਦੇ ਪੁਲਿਸ ਸਟੇਸ਼ਨ ਲੈ ਜਾਂਦਾ ਹੈ। Seerat Singh ਉੱਥੇ ਹੀ ਬੰਦ ਹੁੰਦਾ ਹੈ। ਪੁਲਿਸ ਉਹਨੂੰ ਅਦਾਲਤ 'ਚ ਪੇਸ਼ ਕਰਨ ਦੇ ਲਈ ਚਲਾਨ ਤਿਆਰ ਕਰ ਰਹੀ ਹੁੰਦੀ ਹੈ। ਖੁਸ਼ਦੀਪ ਉੱਥੇ ਪੁਲਿਸ ਸਾਹਮਣੇ ਰੋਣ ਗਿੜਗੜਾਉਣ ਲੱਗਦੀ ਹੈ ਕਿ ਪਲੀਜ਼ ਮੇਰੇ ਪਤੀ ਨੂੰ ਛੱਡ ਦਿਓ, ਇਹ ਕਿਸੇ ਨਾਲ ਇੰਨਾ ਗੰਦਾ ਕੰਮ ਨਹੀਂ ਕਰ ਸਕਦਾ। ਅੱਗੋਂ ਪੁਲਿਸ ਕਹਿੰਦੀ ਹੈ ਕਿ ਜਿਸ ਬੰਦੇ ਨੂੰ ਤੂੰ ਸ਼ਰੀਫ ਦੱਸ ਰਹੀ ਹੈ, ਉਹਨੇ ਆਪਣਾ ਜੁਰਮ ਕਬੂਲ ਵੀ ਕਰ ਲਿਆ ਹੈ। ਖੁਸ਼ਦੀਪ ਜਦ Seerat Singh ਵੱਲ ਵੇਖਦੀ ਹੈ ਤਾਂ ਉਹ ਸਿਰ ਝੁਕਾ ਲੈਂਦਾ ਹੈ। ਨਕੁਲ ਸਮਝ ਪਾ ਰਿਹਾ ਹੁੰਦਾ ਹੈ ਕਿ ਖੁਸ਼ਦੀਪ ਵੈਸੇ ਹੀ ਪਹਾੜ ਜਿੱਡੇ ਦੁੱਖਾਂ ਨਾਲ ਜੂਝ ਰਹੀ ਸੀ ਤੇ ਹੁਣ ਇਸ ਕੇਸ ਨੇ ਤਾਂ ਉਸ ਵਾਸਤੇ ਕੋਈ ਰੋਸ਼ਨੀ ਹੀ ਨਹੀਂ ਛੱਡੀ। ਸਭ ਹਨੇਰਾ ਹੋ ਗਿਆ ਉਸ ਵਿਚਾਰੀ ਲਈ। ਨਕੁਲ ਉਹਨੂੰ ਸਮਝਾਉਂਦਾ ਹੈ ਕਿ ਪੁਲਿਸ ਅੱਗੇ ਤਰਲੇ ਪਾਉਣ ਨਾਲ ਕੀ ਹੋਣਾ, ਹੁਣ ਜੋ ਹੋਏਗਾ ਉਹ ਅਦਾਲਤ 'ਚ ਹੀ ਹੋਏਗਾ ਤੇ ਅਜਿਹੇ ਮਾਮਲਿਆਂ 'ਚ ਜ਼ਮਾਨਤ ਨੂੰ ਵੀ ਵਕਤ ਲੱਗ ਜਾਂਦਾ ਹੈ। ਹੁਣ ਨਕੁਲ ਖੁਸ਼ਦੀਪ ਨੂੰ ਘਰੇ ਲੈ ਜਾਂਦਾ ਹੈ। ਉਦੋਂ ਤੱਕ ਪੂਰੀ ਕਾਲੋਨੀ 'ਚ Seerat Singh ਦੀ ਗ੍ਰਿਫਤਾਰੀ ਦੀ ਗੱਲ ਫੈਲ ਚੁੱਕੀ ਹੁੰਦੀ ਹੈ। ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹੁੰਦੇ ਆ। ਖੁਸ਼ਦੀਪ ਵਾਸਤੇ ਆ ਝੱਲਣਾ ਬਹੁਤ ਔਖਾ ਹੁੰਦਾ ਹੈ। ਨਕੁਲ ਉਹਨੂੰ ਘਰ ਛੱਡਦਾ ਹੈ ਕਿ ਤੂੰ ਫਰੈਸ਼ ਹੋ, ਮੈਂ ਖਾਣਾ ਲੈ ਕੇ ਆਇਆ। ਉਹ ਬਾਹਰੋਂ ਖਾਣਾ ਲੈਣ ਚਲਾ ਜਾਂਦਾ ਹੈ। ਉਹ ਵਾਪਸ ਆਉਂਦਾ ਹੈ, ਖਾਣਾ ਪਲੇਟਸ 'ਚ ਪਾਉਂਦਾ ਹੈ, ਖੁਸ਼ਦੀਪ ਨੂੰ ਖਵਾਉਂਦਾ ਹੈ ਤੇ ਆਪ ਵੀ ਖਾਂਦਾ ਹੈ। ਉਹ ਕੁਝ ਇੱਧਰ ਉੱਧਰ ਦੀਆਂ ਗੱਲਾਂ ਨਾਲ ਖੁਸ਼ਦੀਪ ਦਾ ਧਿਆਨ ਕਿਤੇ ਹੋਰ ਲਾਉਣ ਦੀ ਕੋਸ਼ਿਸ਼ ਕਰਦਾ ਹੈ, ਬੇਸਿਕਲੀ ਉਹਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ। ਖੁਸ਼ਦੀਪ ਵੀ ਹੁਣ ਪਹਿਲਾਂ ਨਾਲੋਂ ਠੀਕ ਲੱਗ ਰਹੀ ਹੁੰਦੀ ਹੈ। ਨਕੁਲ ਰਾਤ ਨੂੰ ਹੁਣ ਘਰੇ ਜਾਣ ਲੱਗਦਾ ਹੈ, ਪਰ ਖੁਸ਼ਦੀਪ ਉਹਨੂੰ ਰੋਕ ਲੈਂਦੀ ਹੈ ਕਿ ਮੈਂ ਇਸ ਹਾਰਡ ਸਿਚੁਏਸ਼ਨ 'ਚ ਇਕੱਲੇ ਨਹੀਂ ਰਹਿ ਸਕਦੀ।
ਨਕੁਲ ਵੀ ਸਮਝਦਾ ਹੈ ਕਿ ਇਸ ਦੀ ਮੈਂਟਲ ਸਟੇਟ ਇਸ ਟਾਈਮ ਕੀ ਆ, ਸੋ ਉਹ ਘਰੇ ਨਹੀਂ ਜਾਂਦਾ, ਰੁਕ ਜਾਂਦਾ ਉੱਥੇ। ਇਹ ਦੋਵੇਂ ਹੁਣ ਘਰ 'ਚ ਇਕੱਲੇ ਹੁੰਦੇ ਨੇ। ਪਰ ਮੈਂ ਫਿਰ ਤੋਂ ਮੈਂਸ਼ਨ ਕਰ ਦਵਾਂ ਕਿ ਇੱਥੋਂ ਤੱਕ ਇਹਨਾਂ ਦੋਵਾਂ 'ਚ ਸਿਰਫ ਦੋਸਤੀ ਦਾ ਤੇ ਹਮਦਰਦੀ ਦਾ ਹੀ ਰਿਸ਼ਤਾ ਹੁੰਦਾ ਹੈ। ਹੁਣ ਨਕੁਲ ਖੁਸ਼ਦੀਪ ਨੂੰ ਸੌਣ ਲਈ ਕਹਿੰਦਾ ਹੈ। ਉਹ ਲੇਟ ਜਾਂਦੀ ਹੈ ਤੇ ਨਕੁਲ ਉਸ ਦੇ ਕੋਲ ਬੈਠ ਜਾਂਦਾ ਹੈ, ਇਸ ਤਰ੍ਹਾਂ ਕਿ ਉਹਨੂੰ ਅਨਕੰਫਰਟੇਬਲ ਵੀ ਨਾ ਹੋਏ। ਪਰ ਅਚਾਨਕ ਇੱਥੇ ਹੀ ਇਹ ਰਿਸ਼ਤਾ ਇੱਕ ਪਲ 'ਚ ਇੱਕ ਹੋਰ ਰੂਪ ਲੈ ਲੈਂਦਾ ਹੈ। ਇਹ ਦੋਵੇਂ ਨਜ਼ਦੀਕ ਆ ਜਾਂਦੇ ਨੇ ਤੇ ਫਿਰ ਇਹ ਰਿਸ਼ਤਾ ਉੱਥੇ ਪਹੁੰਚ ਜਾਂਦਾ ਹੈ ਜਿੱਥੇ ਸੋਚਿਆ ਨਹੀਂ ਹੁੰਦਾ। ਬਸ ਉਸ ਰਾਤ ਤੋਂ ਬਾਅਦ ਇਹਨਾਂ ਦਾ ਇਸ ਤਰ੍ਹਾਂ ਮਿਲਣਾ ਆਮ ਹੋ ਜਾਂਦਾ ਹੈ। ਨਕੁਲ ਖੁਸ਼ਦੀਪ ਨੂੰ ਬਹੁਤ ਚੰਗਾ ਲੱਗਦਾ ਹੁੰਦਾ ਹੈ, ਕਿਉਂਕਿ ਇੱਕ ਤਾਂ ਉਹਨੇ ਖੁਸ਼ਦੀਪ ਨੂੰ ਉਸ ਵਕਤ ਤੇ ਸਾਂਭਿਆ ਹੁੰਦਾ ਹੈ ਜਦੋਂ ਬਿਲਕੁਲ ਇਕੱਲੀ ਹੁੰਦੀ ਹੈ, ਤੇ ਦੂਜੀ ਕਲੋਜ਼ਨੈਸ ਉਸ ਰਾਤ ਤੋਂ ਬਾਅਦ ਆ ਜਾਂਦੀ ਹੈ। ਇਹ ਹੁਣ Seerat Singh ਦੀ ਜ਼ਮਾਨਤ ਲਈ ਕੋਸ਼ਿਸ਼ਾਂ ਤਾਂ ਕਰ ਰਹੇ ਹੁੰਦੇ ਨੇ, ਪਰ ਅਨਮਨੇ ਜਿਹੇ ਮਨ ਨਾਲ। ਖੈਰ, Seerat Singh ਜੁਲਾਈ 2014 ਚ ਜੇਲ੍ਹ ਚੋਂ ਬਾਹਰ ਆ ਜਾਂਦਾ ਹੈ। ਹੁਣ Seerat Singh ਦੇ ਬਾਹਰ ਆਉਣ ਤੋਂ ਬਾਅਦ ਨਕੁਲ ਦਾ ਤੇ ਖੁਸ਼ਦੀਪ ਦਾ ਖੁੱਲ੍ਹੇਪਨ 'ਚ ਇਦਾਂ ਮਿਲਣਾ ਔਖਾ ਹੁੰਦਾ ਹੈ, ਪਰ ਉਹ Seerat Singh ਦਾ ਦੋਸਤ ਹੁੰਦਾ ਹੈ, ਸੋ ਘਰ ਆਉਣਾ ਜਾਣਾ ਤਾਂ ਲੱਗਿਆ ਰਹਿੰਦਾ ਹੈ। ਇਸ ਦੌਰਾਨ ਨਕੁਲ ਤੇ ਖੁਸ਼ਦੀਪ ਦੋਵਾਂ ਨੂੰ ਲੱਗਦਾ ਹੈ ਕਿ ਇਹਨਾਂ ਨੂੰ ਹਮੇਸ਼ਾ ਲਈ ਇੱਕ ਹੋ ਜਾਣਾ ਚਾਹੀਦਾ ਹੈ ਤੇ ਵਿਆਹ ਕਰ ਲੈਣਾ ਚਾਹੀਦਾ ਹੈ। ਪਰ ਉਹਨਾਂ ਨੂੰ ਇਹ ਵੀ ਪਤਾ ਹੁੰਦਾ ਹੈ ਕਿ Seerat Singh ਦੇ ਜਿਉਂਦੇ ਜੀ ਇਹ ਹੋ ਨਹੀਂ ਸਕਦਾ। ਸੋ ਇੱਥੋਂ ਹੀ ਉਹਨਾਂ ਦੇ ਮਾਈਂਡ 'ਚ ਆਉਂਦਾ ਹੈ ਕਿ ਇਹਨੂੰ ਰਸਤੇ ਤੋਂ ਹਟਾ ਦਿੰਦੇ ਆ। ਹੁਣ ਨਕੁਲ ਕ੍ਰਿਮੀਨਲ ਥੋੜੀ ਹੁੰਦਾ ਹੈ, ਅਜਿਹਾ ਕਿੱਦਾਂ ਕਰਨਾ ਉਹ ਨਹੀਂ ਜਾਣਦਾ ਹੁੰਦਾ। ਉਹ ਇੱਕ ਬੰਦੇ ਨਾਲ ਸੰਪਰਕ ਕਰਦਾ ਹੈ ਜਿਸ ਦਾ ਨਾਮ ਮੁਕੀਮ ਹੁੰਦਾ ਹੈ। 22 ਸਾਲਾ ਮੁਕੀਮ ਉਰਫ ਰੌਣਕ ਬੁਲੰਦਸ਼ਹਿਰ ਦਾ ਰਹਿਣ ਵਾਲਾ ਹੁੰਦਾ ਹੈ। ਉਸ ਤੇ ਮਰਡਰ ਕੇਸ ਵੀ ਹੁੰਦਾ ਹੈ ਤੇ ਆਹ ਤੜੀ ਪਾਰ ਵੀ ਹੁੰਦਾ ਹੈ। ਇਹ ਹੁਣ ਗਾਜ਼ੀਆਬਾਦ ਦੇ ਇੱਕ ਪਿੰਡ 'ਚ ਰਹਿਣ ਲੱਗਦਾ ਹੈ। ਨਕੁਲ ਨੇ ਉਸ ਨਾਲ Seerat Singh ਨੂੰ ਖਤਮ ਕਰਨ ਦੀ ਗੱਲ ਕੀਤੀ ਤਾਂ ਉਹ 50,000 'ਚ ਕੰਮ ਕਰਨ ਲਈ ਰੈਡੀ ਹੋ ਜਾਂਦਾ ਹੈ। ਉਹ ਵੈਪਨ ਲਈ 12,000 ਐਕਸਟਰਾ ਮੰਗਦਾ ਹੈ। ਨਕੁਲ ਉਹ ਵੀ ਤੁਰੰਤ ਦੇ ਦਿੰਦਾ ਹੈ। ਹੁਣ Seerat Singh ਨੂੰ ਆਪਣੀ ਘਰਵਾਲੀ ਤੇ ਯਾਰ ਦੇ ਇਸ ਰਿਸ਼ਤੇ ਦੀ ਬਿਲਕੁਲ ਭਨਕ ਨਹੀਂ ਹੁੰਦੀ। ਉਹ ਨਕੁਲ ਤੇ ਬਹੁਤ ਭਰੋਸਾ ਕਰਦਾ ਹੁੰਦਾ ਹੈ। ਜਿੱਥੇ ਨਕੁਲ ਕਹਿੰਦਾ ਹੈ, ਉਹ ਬਿਨਾਂ ਸਵਾਲ ਕੀਤੇ ਚੱਲ ਪੈਂਦਾ ਹੈ। 23 ਦਸੰਬਰ 2014 ਨੂੰ ਰਾਤ 2:55 ਤੇ Delhi ਕੈਂਟ ਥਾਣੇ ਨੂੰ ਸੂਚਨਾ ਮਿਲਦੀ ਹੈ ਕਿ ਇੱਕ ਬੰਦੇ ਦੇ ਸਿਰ ਤੇ ਦੋ ਗੋਲੀਆਂ ਮਾਰੀਆਂ ਗਈਆਂ ਨੇ। ਇਹ ਜਾਣਕਾਰੀ ਮੋਟਰਸਾਈਕਲ ਪੈਟਰੋਲਿੰਗ ਟੀਮ ਦਿੰਦੀ ਹੈ। ਉਹ ਉਹਨੂੰ ਏਮਜ਼ ਟਰਾਮਾ ਸੈਂਟਰ 'ਚ ਭਰਤੀ ਕਰਵਾ ਦਿੰਦੇ ਨੇ ਪੁਲਿਸ ਵਾਲੇ। ਸ਼ਨਾਖਤ ਵੀ ਹੋ ਜਾਂਦੀ ਹੈ ਕਿ ਉਹ Seerat Singh ਹੈ। ਸਿਰ ਤੇ ਗੋਲੀਆਂ ਤਾਂ ਲੱਗੀਆਂ ਹੁੰਦੀਆਂ ਨੇ, ਪਰ ਕਹਿੰਦੇ ਉਹ ਹੱਡੀ 'ਚ ਹੀ ਫਸੀਆਂ ਹੁੰਦੀਆਂ ਨੇ। ਮੈਡੀਕਲ ਟਰਮਸ 'ਚ ਮੈਂ ਨਹੀਂ ਜਾਣਦੀ ਇਹ ਕੀ ਹੈ, ਪਰ ਕਹਿੰਦੇ ਉਹ ਬਿਆਨ ਦੇਣ ਦੀ ਹਾਲਤ 'ਚ ਹੁੰਦਾ ਹੈ। ਉਹ ਕਹਿੰਦਾ ਹੈ ਕਿ 23 ਦੀ ਸ਼ਾਮ ਨਕੁਲ ਨੇ ਪੀਣ ਦਾ ਪ੍ਰੋਗਰਾਮ ਰੱਖਿਆ ਸੀ ਤੇ ਉਹਨੇ ਉਹਨੂੰ ਨਾਲ ਚੱਲਣ ਲਈ ਕਿਹਾ ਸੀ। ਸੋ ਨਕੁਲ ਦੀ ਮਰੂਤੀ ਜ਼ੈਨ ਕਾਰ 'ਚ ਬੈਠ ਕੇ ਨਕੁਲ ਨਾਲ ਇੱਕ ਪੱਬ 'ਚ ਚਲਾ ਗਿਆ। ਮੁਕੀਮ ਉੱਥੇ ਪਹਿਲੇ ਹੀ ਮੌਜੂਦ ਸੀ। ਉਹ ਨਕੁਲ ਨੂੰ ਦੇਖ ਕੇ ਉਸ ਕੋਲ ਆਇਆ ਤੇ ਨਕੁਲ ਨੇ Seerat Singh ਨਾਲ ਉਸ ਦਾ ਇੰਟਰੋ ਕਰਾਇਆ ਕਿ ਆ ਮੇਰਾ ਦੋਸਤ ਹੈ। ਰਾਤ 2 ਵਜੇ ਤੱਕ ਪੱਬ 'ਚ ਇਹਨਾਂ ਦਾ ਖਾਣ ਪੀਣ ਦਾ ਪ੍ਰੋਗਰਾਮ ਚੱਲਦਾ ਰਿਹਾ ਤੇ ਫਿਰ 2 ਵਜੇ ਇਹ ਪੱਬ ਤੋਂ ਨਿਕਲੇ।
ਇਹ Delhi ਵੱਲ ਜਾ ਰਹੇ ਸਨ, ਨਕੁਲ ਗੱਡੀ ਚਲਾ ਰਿਹਾ ਸੀ ਤੇ ਸੀਰਤ ਤੇ ਮੁਕੀਮ ਪਿਛਲੀ ਸੀਟ ਤੇ ਸਨ, ਗੱਪਸ਼ਪ ਕਰ ਰਹੇ ਸਨ। ਰਸਤੇ 'ਚ ਮੁਕੀਮ ਨੇ Seerat Singh ਤੇ ਗੋਲੀਆਂ ਦਾਗ ਦਿੱਤੀਆਂ ਇੱਕੋ ਦਮ। ਚੈੱਕ ਕਰਨ ਲਈ ਨਕੁਲ ਨੇ ਗੱਡੀ ਰੋਕੀ ਕਿ ਕੰਮ ਹੋਇਆ ਕਿ ਨਹੀਂ, ਤਾਂ ਹੀ Seerat Singh ਨੂੰ ਭੱਜਣ ਦਾ ਮੌਕਾ ਮਿਲ ਗਿਆ। ਮੈਂ ਕਿਹਾ ਨਾ, ਗੋਲੀਆਂ ਇਸ ਤਰ੍ਹਾਂ ਲੱਗੀਆਂ ਸਨ ਸ਼ਾਇਦ ਕਿ ਕੁਝ ਉਹ ਹੋਸ਼ 'ਚ ਸੀ, ਹੋਸ਼ 'ਚ ਰਿਹਾ ਉਹ। ਨਾਲ ਹੀ ਉਹਨੂੰ ਖੁਸ਼ਕਿਸਮਤੀ ਨਾਲ ਬਾਈਕ ਤੇ ਪੈਟਰੋਲਿੰਗ ਕਰਦੀ ਪੁਲਿਸ ਵੀ ਮਿਲ ਗਈ ਤੇ ਉਹ ਉਹਨੂੰ ਹਸਪੀਟਲ ਲੈ ਗਏ। ਸੀਰਤ ਖੁਦ ਹੈਰਾਨ ਸੀ ਕਿ ਕੁਝ ਘੰਟਿਆਂ ਪਹਿਲਾਂ ਤੱਕ ਸਭ ਠੀਕ ਸੀ, ਮੁਕੀਮ ਨੇ ਫਿਰ ਉਸ ਨਾਲ ਅਜਿਹਾ ਕਿਉਂ ਕੀਤਾ ਤੇ ਨਕੁਲ ਨੇ ਉਸ ਦਾ ਸਾਥ ਕਿਉਂ ਦਿੱਤਾ? ਉਹ ਤਾਂ ਉਸ ਦਾ ਪੱਕਾ ਯਾਰ ਸੀ, ਫਿਰ ਕਿਉਂ? ਹੁਣ ਪੁਲਿਸ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਪੁਲਿਸ ਨੂੰ ਆਰਟੀਆਰ ਮਾਰਗ ਬੱਸ ਸਟੈਂਡ ਦੇ ਕੋਲ ਇੱਕ ਤਮੰਚਾ ਪਿਆ ਮਿਲਦਾ ਹੈ, ਜਿਸ 'ਚ ਕਾਰਤੂਸ ਫਸਿਆ ਹੁੰਦਾ ਹੈ। ਪੁਲਿਸ ਨੂੰ ਲੱਗਿਆ ਕਿ ਮੁਮਕਨ ਹੈ ਕਿ ਇਸੇ ਨਾਲ ਹਮਲਾ ਕੀਤਾ ਗਿਆ Seerat Singh ਤੇ। ਧਾਰਾ 360, 34 ਆਈਪੀਸੀ ਤੇ ਆਰਮਜ਼ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਜਾਂਦਾ ਹੈ। ਪੁਲਿਸ ਨਕੁਲ ਦੇ ਘਰ ਗਈ ਤਾਂ ਨਕੁਲ ਗਾਇਬ ਸੀ। ਖੁਸ਼ਦੀਪ ਕੋਲ ਗਈ ਤਾਂ ਉਹ ਕੁਝ ਦੱਸ ਨਹੀਂ ਪਾ ਰਹੀ ਸੀ। ਭੇਦ ਉਦੋਂ ਖੁੱਲਦਾ ਹੈ ਜਦੋਂ 4 ਅਕਤੂਬਰ 2014 ਨੂੰ Delhi ਦੇ welcome ਇਲਾਕੇ ਤੋਂ ਨਕੁਲ ਤੇ ਮੁਕੀਮ ਨੂੰ ਫੜ ਲਿਆ ਜਾਂਦਾ ਹੈ। ਪੁੱਛਤਾਛ ਵਿੱਚ ਨਕੁਲ ਨੇ ਦੱਸਤਾ ਕਿ ਸੀਰਤ ਖਿਲਾਫ ਰਚੀ ਸਾਜ਼ਿਸ਼ 'ਚ ਖੁਸ਼ਦੀਪ ਵੀ ਸ਼ਾਮਲ ਸੀ, ਸੋ ਪੁਲਿਸ ਨੇ ਉਹਨੂੰ ਵੀ ਫੜ ਲਿਆ। 5 ਅਕਤੂਬਰ 2014 ਨੂੰ ਪੁਲਿਸ ਨੇ ਅਦਾਲਤ 'ਚ ਤਿੰਨਾਂ ਨੂੰ ਪੇਸ਼ ਕੀਤਾ ਤੇ ਅਦਾਲਤ ਨੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ। Seerat Singh ਰੈਫਰੈਂਸਸ ਮੁਤਾਬਕ ਸਹੀ ਬੰਦਾ ਨਹੀਂ ਸੀ। ਉਸਨੇ ਆਪਣੀ ਘਰਵਾਲੀ ਨਾਲ ਜੋ ਕੀਤਾ ਉਹ ਬਹੁਤ ਬਹੁਤ ਗਲਤ ਸੀ, ਪਰ ਖੁਸ਼ਦੀਪ ਨੇ ਤਾਂ ਆਪਣੇ ਘਰਵਾਲੇ ਨੂੰ ਮਾਰਨ ਦੀ ਇਜਾਜ਼ਤ ਦੇ ਹੀ ਦਿੱਤੀ ਸੀ ਨਾ, ਤੇ ਨਕੁਲ ਨੇ ਇਦਾਂ ਕਰ ਵੀ ਦਿੱਤਾ ਸੀ। ਹਾਂ, ਉਹ ਬਚ ਗਿਆ, ਉਹ ਅਲੱਗ ਗੱਲ ਹੈ। ਅਲੱਗ ਹੋ ਜਾਂਦੀ, ਕਰ ਲੈਂਦੀ ਨਕੁਲ ਨਾਲ ਵਿਆਹ। ਵੈਸੇ ਵੀ ਸੀਰਤ ਉਹਨੂੰ ਡਿਜ਼ਰਵ ਨਹੀਂ ਸੀ ਕਰਦਾ, ਉਸ ਦਾ ਦਰਦ ਵੀ ਸਮਝ ਆਉਂਦਾ ਸੀ, ਪਰ ਇੰਨੀ ਖੌਫਨਾਕ ਪਲਾਨਿੰਗ ਕਰਨ ਦਾ ਕਿਉਂ ਸੋਚਿਆ? ਕਿਉਂ ਕਿਸੇ ਹੋਰ ਰਸਤੇ ਨੂੰ ਕੰਸੀਡਰ ਨਹੀਂ ਕੀਤਾ? ਖੁਸ਼ਦੀਪ ਦੀ ਜ਼ਿੰਦਗੀ ਪਹਿਲਾਂ ਵੀ ਔਖੀ ਰਹੀ ਤੇ ਹੁਣ ਵੀ ਬਰਬਾਦ, ਤੇ ਨਕੁਲ ਵੀ ਵਿੱਚ ਹੀ। ਕਿਉਂ ਇੰਨੇ ਜ਼ਿਆਦਾ ਉਤਾਵਲੇ ਹੋ ਜਾਂਦੇ ਨੇ ਜਾਨ ਲੈਣ ਨੂੰ? ਬਾਅਦ ਚ ਭੁਗਤਣ ਤੋਂ ਇਲਾਵਾ ਕੋਈ ਚਾਰਾ ਨਹੀਂ ਰਹਿ ਜਾਂਦਾ। ਵਾਹਿਗੁਰੂ ਹੀ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।